ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਹੈ। ਆਓ ਪਿਆਰ ਦੇ ਨਾਲ ਸੁਣਿਓ, ਛਿਆਨਵੇਂ ਕਰੋੜੀ ਢਾਡੀ ਜੱਥਾ ਉਹਨਾਂ ਲਾਈਨਾਂ ਨੂੰ ਤੁਹਾਡੇ ਚਰਨਾਂ ਵਿੱਚ ਐਦਾਂ ਬਿਆਨ ਕਰਦਾ।
ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਆਪਣਾ ਸਭ ਕੁਝ ਖੋ ਬੈਠਾ, ਬਸ ਆਪਾ ਖੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਤੇਰੀ ਯਾਦ ਚ ਰੋ ਰੋ ਐ ਪ੍ਰੀਤਮ, ਸਭ ਪਾਣੀ ਮੁੱਕ ਗਿਆ ਅੱਖੀਆਂ ਦਾ। ਸਭ ਪਾਣੀ ਮੁੱਕ ਗਿਆ ਅੱਖੀਆਂ ਦਾ, ਸਭ ਪਾਣੀ ਮੁੱਕ ਗਿਆ ਅੱਖੀਆਂ ਦਾ। ਹੁਣ ਖੂਨ, ਹੁਣ ਖੂਨ ਜਿਗਰ ਦਾ ਅੱਖੀਆਂ ਦਾ ਰੋ ਰੋ ਕੇ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ।
ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਹੈ। ਮੇਰੇ ਪ੍ਰੀਤਮ, ਮੈਂ ਦੁਨੀਆ ਦੇ ਲੋਕਾਂ ਦੇ ਪਿਆਰ ਨੂੰ ਬੜਾ ਦਿਲ ਵਿੱਚ ਵਸਾ ਕੇ ਵੇਖਿਆ, ਪਰ ਨਾ ਤੇਰੇ ਤੋਂ ਬਿਨਾ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਰੋ ਰੋ ਕੇ ਆਪਣੇ ਅੱਖੀਆਂ ਦੇ ਵਿੱਚੋਂ ਇਹ ਪਾਣੀ ਸਾਰਾ ਬਹਾ ਲਿਆ। ਆਓ, ਲੋਕਾਂ ਦੇ ਰੋਣੇ ਰੋਂਦਾ ਰਿਹਾ, ਇੱਕ ਆਪਣਾ ਰੋਣਾ ਬਾਕੀ ਹੈ।
ਮੇਰੀ ਉਮਰ ਚਲੀ ਗਈ ਅੱਜ ਤਿਕਰ ਲੋਕਾਂ ਦੇ ਰੋਣੇ ਰੋਂਦੇ ਦੀ, ਲੋਕਾਂ ਦੇ ਰੋਣੇ ਰੋਂਦੇ ਦੀ, ਲੋਕਾਂ ਦੇ ਰੋਣੇ ਰੋਂਦੇ ਦੀ। ਦੁਨੀਆ ਦੇ ਦੁਨੀਆ ਦੇ ਰੋਣੇ ਰੋ ਬੈਠਾ, ਹੁਣ ਆਪਣਾ ਰੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ।
ਗੁਰੂ ਘਰ ਦੇ ਗੁਰਮੁਖ ਪਿਆਰੇ ਸਰਦਾਰ ਕਰਨਜੀਤ ਸਿੰਘ ਜੀ, ਉਹਨਾਂ ਵੱਲੋਂ ਇਹ ਮਾਇਆ ਨਹੀਂ, ਨਾ ਅਸੀਂ ਮਾਇਆ ਲੈ ਕੇ ਜਾਣੀ ਹੈ, ਨਾ ਤੁਸੀਂ ਮਾਇਆ ਦੇ ਸਕਦੇ ਹੋ। ਇਹ ਤੁਸੀਂ ਨਗਮਿਆਂ ਨੂੰ ਪਿਆਰ ਕਰਦੇ ਹੋ ਅਤੇ ਇਤਿਹਾਸ ਨੂੰ ਪਿਆਰ ਕਰਦੇ ਹੋ, ਆਪਣੇ ਵੱਡਿਆਂ ਦੀ ਯਾਦ ਮਨਾ ਰਹੇ ਹੋ। ਗੁਰਬਾਣੀ ਕਹਿੰਦੀ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰਨ ਦੇ ਮਾਂ ਬਾਪਾਂ ਅਨੁਸਾਰ। ਸੰਗਤ ਜੀ, ਸੌ ਲੱਖ ਦਾ ਬੜਾ ਪਿਆਰ ਆਇਆ ਹੈ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਮੇਰੇ ਵੱਡੇ ਵੀਰ ਬਲਵੀਰ ਸਿੰਘ ਜੀ, ਜ਼ਿਲ੍ਹਾ ਪਰਸੀਦ ਮੈਂਬਰ ਸਾਹਿਬ, ਉਹਨਾਂ ਵੱਲੋਂ ਮੈਨੂੰ ਦੋ ਤਿੰਨ ਸਾਲਾਂ ਤੋਂ ਯਾਦ ਕੀਤਾ ਜਾ ਰਿਹਾ ਸੀ, ਪਰ ਜਦੋਂ ਸਮਾਂ ਹੋਵੇ ਉਦੋਂ ਹੀ ਪ੍ਰਾਪਤ ਹੁੰਦਾ ਹੈ। ਉਹਨਾਂ ਵੱਲੋਂ ਵੀ ਪਿਆਰ ਆਇਆ। ਆਓ ਪਿਆਰ ਦੇ ਨਾਲ ਸੁਣਿਓ ਉਸਤਾਦ ਜੀ ਦਾ ਨਗਮਾ ਤੁਹਾਡੇ ਚਰਨਾਂ ਦੇ ਵਿੱਚ ਉਹਨਾਂ ਦੇ ਬੱਚੇ ਏਦਾਂ ਕਹਿੰਦੇ।
ਸ਼ਰਦਾ ਦਾ ਧਾਗਾ ਪੱਟ ਲਿਆ, ਸੱਧਰਾਂ ਦੀਆਂ ਕਲੀਆਂ ਚੁਣ ਲਈਆਂ, ਸੱਧਰਾਂ ਦੀਆਂ ਕਲੀਆਂ ਚੁਣ ਲਈਆਂ, ਸੱਧਰਾਂ ਦੀਆਂ ਕਲੀਆਂ ਚੁਣ ਲਈਆਂ। ਤੇਰੇ ਸੋਹਣੇ ਤੇਰੇ ਸੋਹਣੇ ਗਲ ਵਿੱਚ ਪਾਉਣ ਲਈ ਬਸ ਹਾਰ ਪਰੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ, ਇੱਕ ਤੇਰਾ ਹੋਣਾ ਬਾਕੀ ਏ।
ਭੈਣ ਸੁਖਜੀਤ ਕੌਰ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਦੇ ਵੱਲੋਂ ਵੀ ਆਪਣੇ ਵੀਰਾਂ ਨੂੰ ਪਿਆਰ ਦਾ ਮਾਣ ਆਇਆ। ਆਓ ਪਿਆਰ ਦੇ ਨਾਲ ਸੁਣਿਓ ਉਸਤਾਦ ਜੀ ਦਾ ਨਗਮਾ, ਤੁਹਾਡੇ ਚਰਨਾਂ ਦੇ ਵਿੱਚ ਉਹਨਾਂ ਦੇ ਬੱਚੇ ਗਾਇਨ ਕਰ ਰਹੇ ਨੇ।
ਐਸਾ ਹਲਕੇ ਕੋਮਲ ਦਿਲ ਮੇਰਾ ਰਾਹ ਵਿੱਚ ਹੀ ਤੇਰੀਆਂ ਢਾਹ ਬੈਠਾ, ਰਾਹ ਵਿੱਚ ਹੀ ਤੇਰੀਆਂ ਢਾਹ ਬੈਠਾ, ਰਾਹ ਵਿੱਚ ਹੀ ਤੇਰੀਆਂ ਢਾਹ ਬੈਠਾ। ਅਜੇ ਪਿਆਰ ਦਾ, ਅਜੇ ਪਿਆਰ ਦਾ ਪੈਂਡਾ ਮੁੱਕਿਆ ਨਹੀਂ, ਮੰਜ਼ਲ ਨੂੰ ਛੋੜਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਆਪਣਾ ਸਭ ਕੁਝ ਖੋ ਬੈਠਾ, ਬਸ ਆਪਾ ਖੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਇੱਕ ਤੇਰਾ ਹੋਣਾ ਬਾਕੀ ਏ। ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ।